ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਔਲਿਆਂ ਦਾ ਅਚਾਰ ਆ ਜਿਹੜਾ ਇਹ ਬਣਾ ਕੇ ਦਿਖਾਵਾਂਗੇ। ਇਹਦੇ ਲਈ ਆਪਾਂ ਨੇ ਔਲੇ ਲਏ ਨੇ। ਔਲੇ ਆਪਾਂ ਨੇ ਥੋੜੇ ਹੀ ਲਏ ਸੀਗੇ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਸਟੀਮ। ਸਟੀਮ ਕਰਨ ਦੇ ਲਈ ਆਪਾਂ ਨੇ
ਇੱਧਰ ਫਰਾਈ ਪੈਨ ਦੇ ਵਿੱਚ ਪਾਣੀ ਆ ਜਿਹੜਾ ਗਰਮ ਹੋਣ ਦੇ ਲਈ ਰੱਖਤਾ ਏ, ਤੇ ਜਦੋਂ ਇਹ ਆਪਣਾ ਪਾਣੀ ਆ ਜਿਹੜਾ ਇਹਨੂੰ ਉਬਾਲ ਆਉਣ ਲੱਗ ਜੂਗਾ, ਉਦੋਂ ਆਪਾਂ ਇਸ ਦੇ ਉੱਪਰ ਝਰਨੀ ਰੱਖ ਕੇ
ਆਪਣੇ ਔਲਿਆਂ ਨੂੰ ਆ ਜਿਹੜਾ ਸਟੀਮ ਕਰਾਂਗੇ ਤੇ ਬਾਕੀ ਦਾ ਪ੍ਰੋਸੈਸ ਆਪਾਂ ਤੁਹਾਨੂੰ ਔਲੇ ਸਟੀਮ ਹੋਣ ਤੋਂ ਬਾਅਦ ਦਿਖਾਵਾਂਗੇ।
ਪਾਣੀ ਆਪਣਾ ਰਿੱਝਣ ਲੱਗ ਗਿਆ ਏ ਤੇ ਹੁਣ ਆਪਾਂ ਔਲੇ ਨੇ ਜਿਹੜੇ ਇਹਦੇ ਉੱਪਰ ਇੱਕ ਝਰਨੀ ਦੇ ਵਿੱਚ ਪਾ ਕੇ ਸਟੀਮ ਹੋਣ ਦੇ ਲਈ ਰੱਖ ਦਾਂਗੇ ਤੇ ਉੱਪਰੋਂ ਇਹਨਾਂ ਨੂੰ ਆਪਾਂ ਨੇ ਢੱਕ ਦੇਣਾ ਪਲੇਟ ਦੇ ਨਾਲ। ਸੱਤ ਮਿੰਟ ਹੋ ਗਏ ਨੇ ਹੁਣ ਆਪਣੇ ਔਲਿਆਂ ਨੂੰ ਪੱਕਦੇ ਹੋਏ ਤੇ ਹੁਣ ਆਪਾਂ ਢੱਕਣ ਆ ਜਿਹੜਾ ਹਟਾ ਕੇ ਦੇਖ ਲਾਂਗੇ। ਤੇ ਦੇਖੋ ਔਲੇ ਨੇ ਜਿਹੜੇ ਆਪਣੇ ਟਰਾਂਸਪੇਰੈਂਟ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਥੋੜਾ ਜਿਹਾ ਦਬਾ ਕੇ ਚੈੱਕ ਕਰ ਲੈਂਦੇ ਆ। ਥੋੜਾ ਜਿਹਾ ਆਪਾਂ ਇਹਨਾਂ ਨੂੰ ਸਟੀਮ ਹੋਰ ਕਰਾਂਗੇ ਦੋ ਤੋਂ ਤਿੰਨ ਕੁ ਮਿੰਟ ਤੇ ਬਾਅਦ ਵਿੱਚ ਆਪਾਂ ਗੈਸ ਦੀ ਫਲੇਮ ਆ ਜਿਹੜੀ ਉਹ ਬੰਦ ਕਰ ਦਵਾਂਗੇ। ਦੇਖੋ ਔਲੇ ਨੇ ਜਿਹੜੇ ਆਪਣੇ ਬਿਲਕੁਲ ਚੰਗੀ ਤਰ੍ਹਾਂ ਪੱਕ ਗਏ ਨੇ। ਹੁਣ ਆਪਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਬਿਲਕੁਲ ਸੌਫਟ ਹੋ ਗਏ ਨੇ ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਔਲਿਆਂ ਨੂੰ ਠੰਡੇ ਹੋਣ ਤੱਕ ਆਪਾਂ ਰੱਖਾਂਗੇ। ਆ ਦੇਖੋ ਔਲੇ ਨੇ ਜਿਹੜੇ ਆਪਣੇ ਬਿਲਕੁਲ ਠੰਡੇ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਦੀਆਂ ਫਾੜੀਆਂ ਕੱਢਾਂਗੇ। ਆਪਾਂ ਨੇ ਇਸ ਤਰ੍ਹਾਂ ਥੋੜਾ ਜਿਹਾ ਦਬਾ ਲੈਣਾ। ਦੇਖੋ ਇਹਦੀਆਂ ਫਾੜੀਆਂ ਨੇ ਜਿਹੜੀਆਂ ਬਹੁਤ ਚੰਗੀ ਤਰ੍ਹਾਂ ਖੁੱਲ ਗਈਆਂ ਨੇ ਤੇ ਇਸ ਤਰ੍ਹਾਂ ਆਪਾਂ ਨੇ ਇਹਨਾਂ ਦਾ ਕੱਲਾ ਕੱਲਾ ਪੀਸ ਆ ਜਿਹੜਾ ਕਰ ਲੈਣਾ। ਦੇਖੋ ਪੀਸ ਨੇ ਬਹੁਤ ਵਧੀਆ ਨਿਕਲਦੇ ਨੇ। ਇਸੇ ਤਰ੍ਹਾਂ ਆਪਾਂ ਨੇ ਸਾਰੇ ਪੀਸ ਨੇ ਜਿਹੜੇ ਕੱਢ ਲੈਣੇ ਆ ਤੇ ਗਿਟਕ ਆ ਜਿਹੜੀ ਉਹਨੂੰ ਆਪਾਂ ਬਾਹਰ ਇੱਕ ਸਾਈਡ ਕੱਢ ਦਵਾਂਗੇ। ਇਸੇ ਤਰ੍ਹਾਂ ਆਪਾਂ ਤੁਹਾਨੂੰ ਸਾਰੇ ਪੀਸ ਨੇ ਜਿਹੜੇ ਕੱਢ ਕੇ ਦਿਖਾਉਣੇ ਆ।
ਇਹ ਦੇਖੋ ਆਪਾਂ ਨੇ ਸਾਰੇ ਹੀ ਪੀਸ ਇਸ ਤਰ੍ਹਾਂ ਕੱਟ ਕੇ ਰੱਖ ਲਏ ਨੇ ਤੇ ਹੁਣ ਇੱਧਰ ਆਪਾਂ ਗੈਸ ਦੇ ਉੱਪਰ ਇੱਕ ਕੜਾਹੀ ਰੱਖ ਲੈਣੀ ਆ। ਉਹਦੇ ਵਿੱਚ ਆਪਾਂ ਇੱਕ ਕੜਛੀ ਦੇ ਕਰੀਬ ਆ ਜਿਹੜਾ ਤੇਲ ਪਾ ਲੈਣਾ। ਤੇਲ ਆਪਾਂ ਆਪਣੇ ਔਲਿਆਂ ਦੇ ਹਿਸਾਬ ਨਾਲ ਪਾਵਾਂਗੇ, ਜਿੰਨੇ ਕੁ ਆਪਣੇ ਔਲੇ ਨੇ ਉਸ ਹਿਸਾਬ ਨਾਲ ਆਪਾਂ ਤੇਲ ਪਾ ਲੈਣਾ। ਇੱਕ ਕੜਛੀ ਆਪਾਂ ਨੇ ਬਿਲਕੁਲ ਤੇਲ ਆ ਜਿਹੜਾ ਆਪਣਾ ਗਰਮ ਕਰ ਲੈਣਾ। ਗਰਮ ਹੋਣ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਾਂਗੇ ਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ।
ਆਪਾਂ ਨੇ ਇਹਦੇ ਲਈ ਲਿਆ ਅੱਧਾ ਚਮਚਾ ਜੀਰੇ ਦਾ ਤੇ ਆਪਾਂ ਨੇ ਚਮਚੇ ਦਾ ਚੌਥਾ ਹਿੱਸਾ ਲਈ ਆ ਜਵੈਣ ਤੇ ਅੱਧਾ ਚਮਚਾ ਹੀ ਆਪਾਂ ਨੇ ਸੌਂਫ ਦਾ ਲਿਆ, ਨਾਲ ਆਪਾਂ ਨੇ ਲਈ ਆ ਅੱਧਾ ਚਮਚਾ ਰਾਈ। ਇਹ ਆਪਾਂ ਖੜੇ ਮਸਾਲੇ ਲਏ ਨੇ ਤੇ ਬਾਕੀ ਆਪਾਂ ਨੇ ਅੱਧਾ ਚਮਚਾ ਲਾਲ ਮਿਰਚ ਪਾਊਡਰ ਲਿੱਤਾ, ਅੱਧਾ ਚਮਚਾ ਹੀ ਆਪਾਂ ਤੇ ਅੱਧਾ ਚਮਚਾ ਹੀ ਆਪਾਂ ਨੇ ਕਸ਼ਮੀਰੀ ਲਾਲ ਮਿਰਚ ਲਈ ਆ ਰੰਗ ਵਾਸਤੇ, ਅੱਧਾ ਚਮਚਾ ਹੀ ਆਪਾਂ ਨੇ ਲਿਆ।
ਤੇ ਇੱਧਰ ਆਪਣਾ ਤੇਲ ਆ ਜਿਹੜਾ ਇਹ ਆਪਾਂ ਨੇ ਪੂਰਾ ਗਰਮ ਕਰਕੇ ਗੈਸ ਆ ਜਿਹੜਾ ਬੰਦ ਕਰ ਲਿਆ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਰੱਖਿਆ ਹੋਇਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਖੜੇ ਮਸਾਲੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਆ ਜਿਹੜਾ ਹਲਕਾ ਜਿਹਾ ਚਲਾ ਦੇਵਾਂਗੇ। ਤੇ ਗੈਸ ਆ ਜਿਹੜਾ ਆਪਾਂ ਨੇ ਚਲਾ ਲਿਆ ਤੇ ਹੁਣ ਆਪਾਂ ਮਸਾਲੇ ਨੇ ਜਿਹੜੇ ਇਹਦੇ ਵਿੱਚ ਭੁੰਨ ਲਵਾਂਗੇ। ਜਦੋਂ ਆਪਣੇ ਮਸਾਲੇ ਭੁੱਜ ਜਾਣਗੇ, ਇਹਨਾਂ ਦਾ ਕਲਰ ਚੇਂਜ ਹੋ ਜਾਊਗਾ, ਤਾਂ ਆਪਾਂ ਇਹਦੇ ਵਿੱਚ ਆਪਣੇ ਔਲੇ ਜਿਹੜੇ ਫਾੜੀਆਂ ਕੱਢ ਕੇ ਰੱਖੇ ਹੋਏ ਨੇ ਉਹ ਐਡ ਕਰ ਲਵਾਂਗੇ। ਤੇ ਦੇਖੋ ਮਸਾਲੇ ਨੇ ਜਿਹੜੇ ਆਪਣੇ ਇਹ ਚਟਕਣ ਲੱਗ ਗਏ ਨੇ। ਤੇ ਹੁਣ ਆਪਾਂ ਔਲੇ ਜਿਹੜੇ ਆਪਣੇ ਕੱਢ ਕੇ ਰੱਖੇ ਹੋਏ ਨੇ ਆਪਾਂ ਉਹ ਐਡ ਕਰ ਦਵਾਂਗੇ। ਆਹ ਦੇਖੋ ਆਪਾਂ ਨੇ ਸਾਰੇ ਔਲੇ ਨੇ ਜਿਹੜੇ ਇਹਦੇ ਵਿੱਚ ਐਡ ਕਰ ਦੇਣੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾ ਲਵਾਂਗੇ। ਇਸ ਤਰ੍ਹਾਂ ਦੀ ਆਪਾਂ ਇਹ ਅਚਾਰ ਬਣਾਉਂਦੇ ਆ, ਇਹ ਅਚਾਰ ਆਪਣਾ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਤੇ ਆਪਾਂ ਅਚਾਰ ਦੇ ਵਿੱਚ ਤੇਲ ਆ ਜਿਹੜਾ ਥੋੜਾ ਜਿਹਾ ਜ਼ਿਆਦਾ ਹੀ ਰੱਖਾਂਗੇ, ਕਿਉਂਕਿ ਤੇਲ ਦੇ ਵਿੱਚ ਇਸ ਤਰ੍ਹਾਂ ਆਪਾਂ ਔਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਮੋਇਸਚਰ ਆ ਉਹ ਖਤਮ ਹੋ ਜਾਵੇ। ਜਦੋਂ ਆਪਾਂ ਇਹਨਾਂ ਨੂੰ ਸਟੀਮ ਕਰਦੇ ਆ ਤਾਂ ਉਹਦੇ ਨਾਲ ਕੀ ਹੈ ਕਿ ਥੋੜਾ ਬਹੁਤਾ ਇਹਦੇ ਵਿੱਚ ਨਮੀ ਆ ਜਿਹੜੀ ਰਹਿ ਜਾਂਦੀ ਆ। ਇਸ ਕਰਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਆਪਣੇ ਔਲਿਆਂ ਦਾ ਕਲਰ ਆ ਜਿਹੜਾ ਚੇਂਜ ਨਹੀਂ ਹੁੰਦਾ। ਤੇ ਇਹ ਜਿਹੜਾ ਔਲਿਆਂ ਦਾ ਅਚਾਰ ਆ ਇਹ ਬਹੁਤ ਹੀ ਫਾਇਦੇਮੰਦ ਹੁੰਦਾ ਹੈ ਸਰੀਰ ਦੇ ਲਈ। ਆਪਾਂ ਸਿਆਲ ਦੇ ਵਿੱਚ ਇਸ ਦਾ ਵੱਧ ਤੋਂ ਵੱਧ ਆ ਜਿਹੜਾ ਲਾਭ ਉਠਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਸਿਆਲ ਦੇ ਵਿੱਚ ਹੀ ਔਲੇ ਨੇ ਜਿਹੜੇ ਮਿਲਦੇ ਨੇ। ਤੇ ਦੇਖੋ ਕਿੰਨੇ ਵਧੀਆ ਇਹਨਾਂ ਦੇ ਵਿੱਚੋਂ ਖੁਸ਼ਬੂ ਆ ਰਹੀ ਆ। ਆਪਾਂ ਹੋਰ ਇਹਨਾਂ ਨੂੰ ਇੱਕ ਤੋਂ ਡੇਢ ਕੁ ਮਿੰਟ ਪਕਾਵਾਂਗੇ। ਦੇਖੋ ਕਲਰ ਹਲਕਾ ਹਲਕਾ ਚੇਂਜ ਹੋਣਾ ਸ਼ੁਰੂ ਹੋ ਗਿਆ ਏ। ਔਲਾ ਖਾਣ ਦੇ ਨਾਲ ਆਪਣੇ ਪੇਟ ਦਾ ਜਿਹੜਾ ਡਾਈਜੈਸਟਿਵ ਸਿਸਟਮ ਆ ਉਹ ਵੀ ਬਹੁਤ ਵਧੀਆ ਹੋ ਜਾਂਦਾ। ਕਬਜ਼ ਵਗੈਰਾ ਤੋਂ ਵੀ ਆਪਾਂ ਨੂੰ ਰਾਹਤ ਮਿਲਦੀ ਆ ਤੇ ਇਹ ਆਪਣੇ ਅੱਖਾਂ ਲਈ, ਵਾਲਾਂ ਲਈ, ਸਕਿਨ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਔਲਾ ਜ਼ਿਆਦਾ ਕੌੜਾ ਹੋਣ ਕਰਕੇ ਆਪਾਂ ਇਸ ਨੂੰ ਖਾ ਨਹੀਂ ਸਕਦੇ ਹੈਗੇ। ਅਚਾਰ ਦੇ ਰੂਪ ਦੇ ਵਿੱਚ ਆਪਾਂ ਇਹਨੂੰ ਬਹੁਤ ਆਸਾਨੀ ਨਾਲ ਖਾ ਸਕਦੇ ਹਾਂ। ਬੱਚਿਆਂ ਨੂੰ ਵੀ ਦੇ ਸਕਦੇ ਹਾਂ ਆਪਾਂ ਇਹ ਔਲੇ ਦਾ ਅਚਾਰ, ਇਹ ਬਹੁਤ ਹੀ ਫਾਇਦੇਮੰਦ ਹੁੰਦਾ। ਤੇ ਦੇਖੋ ਇਹਦਾ ਕਲਰ ਆ ਜਿਹੜਾ ਚੇਂਜ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਸੁੱਕੇ ਪਾਊਡਰ ਫੋਮ ਵਾਲੇ ਮਸਾਲੇ ਨੇ ਜਿਹੜੇ ਉਹ ਪਾ ਲਵਾਂਗੇ। ਤੇ ਆਪਾਂ ਨੇ ਮਸਾਲੇ ਨੇ ਜਿਹੜੇ ਤੁਹਾਨੂੰ ਪਹਿਲਾਂ ਹੀ ਦਿਖਾਤੇ ਸੀਗੇ ਕਿ ਆਪਾਂ ਨੇ ਕਿਹੜਾ ਕਿਹੜਾ ਮਸਾਲਾ ਇਹਦੇ ਵਿੱਚ ਪਾਇਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਾੜਾ ਲਵਾ ਲਾਂਗੇ ਤਾਂ ਕਿ ਮਸਾਲੇ ਨੇ ਜਿਹੜੇ ਆਪਣੇ ਕੱਚੇ ਨਾ ਰਹਿਣ। ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਮਸਾਲਿਆਂ ਨੂੰ। ਹਲਕੀ ਹਲਕੀ ਫਲੇਮ ਦੇ ਉੱਤੇ ਹੀ ਆਪਾਂ ਮਸਾਲੇ ਭੁੰਨਾਂਗੇ ਤਾਂ ਕਿ ਮਸਾਲੇ ਆਪਣੇ ਥੱਲੇ ਨਾ ਲੱਗਣ। ਤੇ ਦੇਖੋ ਆਪਣੇ ਔਲੇ ਨੇ ਜਿਹੜੇ ਬਹੁਤ ਚੰਗੀ ਤਰ੍ਹਾਂ ਬਣ ਗਏ ਨੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਮੇਰੀ ਰੈਸਪੀ ਆ ਜਿਹੜੀ ਕਿੱਦਾਂ ਦੀ ਲੱਗੀ। ਹੋਰ ਰੈਸਪੀਜ਼ ਦੇਖਣ ਦੇ ਲਈ ਬਣੇ ਰਹੋ ਮੇਰੇ ਚੈਨਲ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ।
ਉਹ ਕਰ ਪਹਿਲਾਂ। ਕੱਟ ਕੱਟ ਕਲਿੱਪਾਂ ਲੈ ਦੇ।